ਸਰ, ਕੀ ਨਾਮ ਹੈ ਜੀ ਤੁਹਾਡਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਭਾਰਤ ਦੀਪ ਠਾਕੁਰ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ, ਉੱਪਰ ਪ੍ਰਧਾਨ ਪੰਜਾਬ। ਤੇ ਮੈਂ ਸਾਰਿਆਂ ਨੂੰ ਇੱਥੇ ਆਉਣ ਤੇ ਸਾਡੇ ਨਾਲ ਸਾਡੇ ਆਏ ਹੋਏ ਜ਼ਿਲ੍ਹਾ ਪ੍ਰਧਾਨ ਵਿਨੋਦ ਕੁਮਾਰ ਜੀ, ਦੇਵਰਾ ਡੋਗਰਾ ਜੀ, ਕਮਲ ਕੁਮਾਰ ਜੀ ਹੈ, ਸੰਦੀਪ ਸ਼ਰਮਾ ਜੀ ਹੈ, ਮੋਹਿਤ ਕੁਮਾਰ ਜੀ ਹੈ ਤੇ ਸਾਡੀ ਸਾਰੀ ਪੂਰੀ ਟੀਮ ਇੱਥੇ ਪਹੁੰਚੀ ਆ। ਤੇ ਜਿਹੜੀ ਲੰਗਰ ਸਾਹਿਲ ਜੀ, ਇੱਕ ਜਿਹਦਾ ਮੈਂ ਨਾਮ ਲੈਣਾ ਭੁੱਲ ਜਾਂ ਮੇਰੇ ਤੋਂ, ਮੈਂ ਸ਼ਮਾ ਦਾ ਯਾਚਕ ਹਾਂ ਜੀ। ਤੇ ਸਾਡੇ ਲੰਗਰ ਸੇਵਾ ਕਮੇਟੀ 'ਚ ਜਿਹੜੇ ਇਹ ਸਮਿਤੀ 'ਚ ਬੰਦੇ ਕੰਮ ਕਰ ਰਹੇ ਆ, ਇਹ ਅੱਜ ਤੋਂ ਨਹੀਂ ਹੈ, 4-5 ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ। ਮੈਂ ਸਮਾਜ ਦੇ ਬੜੇ ਬੜੇ ਜਿਹੜੇ ਦਿੱਗਜ ਨੇਤਾ ਹੈ, ਉਹਨਾਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਜਿਹੜੇ ਬੰਦੇ ਸਮਾਜ ਦੇ ਲਈ ਕੰਮ ਕਰ ਰਹੇ ਆ, ਉਹਨਾਂ ਨੂੰ ਅੱਗੇ ਲਿਆਉਣ ਲਈ ਉਹਨਾਂ ਦੀ ਮਦਦ ਕਰੋ, ਤਾਂ ਜੋ ਨੌਜਵਾਨਾਂ ਨੂੰ ਹੌਸਲਾ ਮਿਲੇ, ਤਾਂ ਕਿ ਹੋਰ ਵੱਧ ਚੜ੍ਹ ਕੇ ਕੰਮ ਕਰਨ, ਸਮਾਜ ਦੇ ਕੰਮ ਕਰਨ। ਇਹਨਾਂ ਦੀ ਕੋਈ ਵੀ ਬਾਂਹ ਨਹੀਂ ਫੜਦਾ। 5 ਸਾਲ ਹੋ ਗਏ ਇਹਨਾਂ ਨੂੰ ਆਪਣਾ ਸਾਰਾ ਇਹ ਆਪਸ 'ਚ ਜਿਹੜੀ ਵੀ ਹੈ ਡੋਨੇਸ਼ਨ ਕਲੈਕਟ ਕਰਦੇ ਆ ਤੇ ਸਮਾਜ ਦੇ ਪ੍ਰਤੀ ਕੰਮ ਕਰਦੇ ਆ। ਇਹ ਦੁੱਖ ਤਕਲੀਫ ਜਿੰਨੇ ਵੀ ਬੇਜ਼ੁਬਾਨ ਜਾਨਵਰ ਆ, ਉਹਨਾਂ ਦਾ ਇਹ ਸਹਾਰਾ ਬਣ ਕੇ ਖੜ੍ਹੇ ਆ ਨੌਜਵਾਨ, ਜਿਵੇਂ ਸੰਦੀਪ ਸ਼ਰਮਾ ਜੀ, ਸੰਦੀਪ ਜੀ, ਮੋਹਿਤ ਜੀ, ਕਮਲ ਜੀ, ਕੀ ਨਾਮ ਇਹਨਾਂ ਦਾ, ਸਾਹਿਲ ਜੀ। ਔਰ ਇਹ ਕਾਫੀ ਟਾਈਮ ਤੋਂ ਲਗਾਤਾਰ ਸਮਾਜ ਦੇ ਪ੍ਰਤੀ ਕੰਮ ਕਰ ਰਹੇ ਆ, ਸਮਾਜ ਨੂੰ ਜਾਗਰੂਕ ਕਰ ਰਹੇ ਆ ਕਿ ਜੀ ਅੱਛੀਆਂ ਚੀਜ਼ਾਂ ਨੂੰ ਅਪਣਾਓ, ਬੁਰਾਈਆਂ ਨੂੰ ਛੱਡੋ। ਅੱਜ ਦਾ ਨੌਜਵਾਨ ਨਸ਼ਿਆਂ 'ਚ ਭੱਜਿਆ ਫਿਰਦਾ, ਇਹ ਵੀ ਨੌਜਵਾਨ ਹੈ, ਇਹਨਾਂ ਨੂੰ ਵੀ ਲੋਕ ਕਹਿੰਦੇ ਆ ਜੀ ਨਸ਼ਾ ਕਰੋ, ਨਹੀਂ, ਪਰ ਇਹ ਕਹਿੰਦੇ ਨਹੀਂ, ਅਸੀਂ ਸਮਾਜ ਦਾ ਕੰਮ ਕਰਨਾ। ਸਾਡੇ ਜਿਵੇਂ ਸਮਾਜ ਸੇਵੀ ਸੇਵਕ ਹੈਗੇ ਆ ਉਰੇ ਬਹੁਤ ਪੁਰਾਣੇ, ਤੁਸੀਂ ਸਾਰੇ ਜਾਣਦੇ ਹੋ, ਆਪਣੇ ਭਗਵਾਨ ਦਾਸ ਜੁਨੇਜਾ ਜੀ ਹੋ ਗਏ, ਆਹ ਹੁਣੀ ਪਿੱਛੇ ਜਿਹੇ ਦੇਹਾਂਤ ਹੋਇਆ ਸਰਦਾਰ ਸੁਰਜੀਤ ਸਿੰਘ ਕੋਹਲੀ ਜੀ, ਠੀਕ ਹੈ, ਬਹੁਤ ਹੀ ਵਧੀਆ ਨੇਤਾ ਜੋ ਸਮਾਜ ਦੇ ਕੰਮ ਕਰਦੇ ਆ ਰਹੇ ਆ। ਇਹੋ ਜਿਹੇ ਨੇਤਾਵਾਂ ਦੇ ਨਾਲ ਤੁਸੀਂ ਜੁੜੋ, ਇਹੋ ਜਿਹਾ ਉਹਨਾਂ ਦੀ ਮਦਦ ਕਰੋ ਤਾਂ ਕਿ ਉਹ ਵੀ ਤੁਹਾਡੀ ਸਪੋਰਟ ਕਰਨ, ਤੁਸੀਂ ਉਹਨਾਂ ਦੀ ਸਪੋਰਟ ਕਰੋ, ਮਿਲ ਜੁਲ ਕੇ ਕੰਮ ਕਰੋ। ਅੱਜ ਸਾਡੇ ਸੰਦੀਪ ਜੀ ਨੇ ਇੱਥੇ ਵਾਤਾਵਰਨ ਨੂੰ ਸਾਫ਼ ਰੱਖਣ ਦੇ ਵਾਸਤੇ ਪੇੜ ਪੌਦਿਆਂ ਦਾ ਲੰਗਰ ਲਗਾਇਆ। ਮੇਰੀ ਹਰ ਨੌਜਵਾਨ ਨੂੰ, ਹਰ ਪਰਿਵਾਰ ਨੂੰ, ਹਰ ਸਮਾਜ ਦੇ ਵਿਅਕਤੀ ਨੂੰ ਅਪੀਲ ਹੈ ਵੀ ਘਰ ਘਰ ਇੱਕ, ਜੇ ਤੁਹਾਡੇ ਕੋਲ ਜ਼ਿਆਦਾ ਜਗ੍ਹਾ ਨਹੀਂ ਆ, ਇੱਕ ਬੂਟਾ ਤਾਂ ਜ਼ਰੂਰ ਲਗਾਓ, ਤਾਂ ਜੋ ਆਪਣੀ ਆਉਣ ਵਾਲੀ ਨਸਲਾਂ ਨੂੰ ਪਤਾ ਹੋਵੇ, ਵਾਤਾਵਰਨ ਸੰਭਾਲਣ ਦੇ ਉਹਨਾਂ ਨੂੰ ਸੇਧ ਮਿਲੇ ਕਿ ਉਹ ਵਾਤਾਵਰਨ ਨੂੰ ਕਿੱਦਾਂ ਆਪਾਂ ਠੀਕ ਰੱਖਣਾ।
ਮੈਂ ਇੰਨਾ ਕਹਿੰਦਾ ਹੋਇਆ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਲੰਗਰ ਸੇਵਾ ਸਮਿਤੀ ਦਾ, ਜਿਨ੍ਹਾਂ ਨੇ ਐਡਾ ਬੜਾ ਉਪਰਾਲਾ ਕੀਤਾ। ਮੈਂ ਛੋਟਾ ਜਿਹਾ ਬੰਦਾ ਇੱਕ, ਮੈਂ ਇਹਨਾਂ ਨੂੰ ਇੰਨਾ ਕੁ ਵਿਸ਼ਵਾਸ ਦਵਾਨਾ, ਆਉਣ ਵਾਲੇ ਟਾਈਮ 'ਚ ਜਿੱਥੇ ਵੀ ਮੇਰੀ ਕਿਤੇ ਲੋੜ ਪਏਗੀ, ਮੈਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਾਂਗਾ, ਸਾਡੀ ਪੂਰੀ ਟੀਮ ਖੜ੍ਹੇਗੀ। ਬਸ ਮੈਂ ਇੰਨਾ ਹੀ ਵਿਸ਼ਵਾਸ ਦਵਾਨਾ, ਮੈਂ ਕੋਈ ਜ਼ਿਆਦਾ ਕੁਛ ਨਹੀਂ ਕਹਿੰਦਾ ਹੋਇਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਰਪੰਚ ਦਰਸ਼ਨ ਸਿੰਘ ਮੈਨ, ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਸ਼੍ਰੀ ਅੰਮ੍ਰਿਤਸਰ ਤੋਂ ਜੀ, ਵਾਲਮੀਕੀ ਤੀਰਥ ਤੋਂ ਸੂਬਾ ਪ੍ਰਧਾਨ ਹਾਂ।
ਅੱਜ ਸਰ ਤੁਸੀਂ ਲੰਗਰ ਦੇ ਕੈਂਪ 'ਚ ਪਹੁੰਚੇ ਹੋ, ਕੀ ਕਹਿਣਾ ਜੀ?
ਸੋ ਮੈਨੂੰ ਜਿਹੜਾ ਲੰਗਰ ਸੇਵਾ ਸਮਿਤੀ ਹੈ, ਇੱਕ ਐਸੋਸੀਏਸ਼ਨ ਬਣੀ ਹੈ, ਇਹ 4-5 ਸਾਲ ਦੇ ਵਿੱਚੋਂ ਜਿਹੜੀ ਜਿਵੇਂ ਲੰਗਰ ਦੀ ਸੇਵਾ ਕਰਨੀ ਆ, ਭੁੱਖੇ ਨੂੰ ਲੰਗਰ ਛਕਾਉਣਾ, ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣਾ, ਜਾਂ ਰਸਤੇ ਦੇ ਵਿੱਚ ਜਿਹੜਾ ਕੋਈ ਵੀ ਪਸ਼ੂ ਪੰਛੀ ਦੇ ਸੱਟ ਲੱਗਦੀ, ਐਕਸੀਡੈਂਟ ਹੁੰਦਾ, ਉਹਦੇ ਵਿੱਚ ਬਹੁਤ ਵੱਡੀ ਸੇਵਾ ਨਿਭਾ ਰਹੀ ਆ। ਸੋ ਕਹਿੰਦੇ ਭਲਾ ਕਰਨਾ ਚਾਹੀਦਾ ਔਰ ਮੈਨੂੰ ਲੱਗਦਾ ਵੀ ਟਾਵੇਂ ਟਾਵੇਂ ਇੱਦਾਂ ਦੇ ਲੋਕ ਟੱਕਰਦੇ ਆ। ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗਿਆ। ਔਰ ਇਹ ਸਾਡੇ ਦੀਪ ਠਾਕਰ ਜੀ, ਸ਼ਿਵ ਸੈਨਾ ਦੇ ਵਾਈਸ ਪ੍ਰਧਾਨ, ਮੇਰੇ ਭਰਾ ਨੇ ਵੱਡੇ, ਉਹ ਵੀ ਇੱਥੇ ਪਹੁੰਚੇ ਨੇ। ਸੋ ਚੰਗਾ ਲੱਗਿਆ ਕਿ ਅੱਜ ਇਹਨਾਂ ਨੇ ਜਿਹੜਾ ਵਾਤਾਵਰਨ ਨੂੰ ਬਚਾਉਣ ਵਾਸਤੇ ਰੁੱਖ ਲਗਾਓ, ਪਾਣੀ ਬਚਾਓ, ਸਭ ਤੋਂ ਵੱਡੀ ਗੱਲ ਹੈ ਕਿ ਇਸ ਟਾਈਮ ਜਿਹੜਾ ਸਾਡੇ ਪੰਜਾਬ ਦਾ ਪਾਣੀ ਉਹ ਨੀਚੇ ਜਾ ਰਿਹਾ। ਅੱਜ ਇਹਨਾਂ ਨੇ ਜਿਹੜੀ ਰੁੱਖਾਂ ਦੀ ਲੰਗਰ ਲਗਾਇਆ ਗਿਆ, ਬਹੁਤ ਚੰਗੀ ਜਿਹੜਾ ਮੈਸੇਜ ਲਾਇਆ ਸਮਾਜ ਨੂੰ। ਸੋ ਲੰਗਰ ਸੇਵਾ ਸਮਿਤੀ ਦੇ ਬਾਰੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੀ ਜਥੇਬੰਦੀ ਦੇ ਨਾਲ ਲੱਗ ਕੇ ਸਾਨੂੰ ਸੇਵਾ ਕਰਨੀ ਚਾਹੀਦੀ ਆ। ਖਾਸ ਕਰਕੇ ਪਟਿਆਲੇ ਦੇ ਜਿਹੜੇ ਮੁਤਬਰ ਵਿਅਕਤੀ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਆਪਣੀ ਜਥੇਬੰਦੀ ਵੱਲੋਂ ਵੀ ਜੇ ਕੋਈ ਵੀ ਜਥੇਬੰਦੀ, ਕੋਈ ਵੀ ਸਮਾਜ ਸੇਵਾ ਦੇ ਵਿੱਚ ਅੱਗੇ ਆਉਂਦੀ ਹੈ ਜਥੇਬੰਦੀ, ਤਾਂ ਉਹਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਸਾਡੇ ਸੰਦੀਪ ਸ਼ਰਮਾ ਜੀ ਇਹਦੇ ਸਰਪ੍ਰਸਤ ਨੇ, ਸਹਿਲ ਜੀ, ਮੋਹਿਤ ਜੀ ਅਤੇ ਕਮਲ ਜੀ ਅਤੇ ਮੈਡਮ ਨਿਸ਼ਾ ਯਾਦਵ ਜੀ, ਇਹ ਸਾਰੇ ਜਿਹੜੇ ਰਲ ਕੇ ਇਸ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਸੋ ਮੇਰੀ ਵੀ ਬੇਨਤੀ ਹੈ ਜਿੰਨੇ ਵੀ ਇੱਥੇ ਪਟਿਆਲੇ ਦੇ ਲੋਕਲ ਮੋਹਤਬਰ ਲੀਡਰ ਨੇ ਕਿ ਇਸ ਤਰ੍ਹਾਂ ਦੀ ਜਿਹੜੀ ਜਥੇਬੰਦੀ ਕੋਈ ਸੇਵਾ ਕਰਦੀ ਹੈ, ਉਹਦੀ ਮਦਦ ਕਰੀਏ ਤਾਂ ਜੋ ਸਮਾਜ ਦੇ ਵਿੱਚ ਚੰਗਾ ਮੈਸੇਜ ਅਤੇ ਲੋਕਾਂ ਦੀ ਸੇਵਾ ਹੋ ਸਕੇ। ਧੰਨਵਾਦ।